ਸੰਗ ਤੇ ਮੈਂ ਨੀ ਜਾਣਾ ਸੀ, ਉੱਥੇ ਤੇ ਲੱਗੀ ਹੋਈ ਝਾੜੂ ਦੀ ਸੇਵਾ ਮੈਂ ਨੀ ਕਰਨੀ ਸੀ। ਨੀ ਸੰਗ ਤੇ ਮੈਂ ਨੀ ਕਰਨੀ ਸੀ। ਝਾੜੂ ਦੀ ਸੇਵਾ ਵਿੱਚ ਅੰਮ੍ਰਿਤ ਵੀਰ ਜੇ, ਸੇਵਾ ਦੀ ਅੰਮ੍ਰਿਤ, ਅੰਮ੍ਰਿਤ ਬਰਸੇ, ਮੈਂ ਨੀ ਪੀਣਾ ਸੀ। ਨੀ ਸੰਗ ਤੇ ਮੈਂ ਨੀ ਪੀਣਾ ਸੀ। ਭਰ ਭਰ ਗੱਡੀਆਂ ਬਾਬਾ ਜੀ ਦੇ ਭਰੀਆਂ, ਭਰ ਭਰ ਗੱਡੀਆਂ ਬਾਬਾ ਜੀ ਦੇ ਚੱਲੀਆਂ, ਮੈਂ ਨੀ ਜਾਣਾ ਸੀ। ਨੀ ਸੰਗ ਤੇ ਮੈਂ ਨੀ ਜਾਣਾ ਸੀ। ਉੱਥੇ ਤੇ ਲੱਗੀ ਹੋਈ ਜੋੜਿਆਂ ਦੀ ਸੇਵਾ, ਸੇਵਾ ਮੈਂ ਕਰਨੀ ਸੀ। ਨੀ ਸੰਗ ਤੇ ਜੋੜਿਆਂ ਦੀ ਸੇਵਾ ਵਿੱਚ ਅੰਮ੍ਰਿਤ ਬਰਸੇ, ਮੈਂ ਨੀ ਪੀਣਾ ਸੀ। ਨੀ ਸੰਗ ਤੇ ਮੈਂ ਨੀ ਪੀਣਾ ਸੀ। ਆਪਣੇ ਗੁਰਾਂ ਲਈ ਮੈਂ ਖੂਹਾ ਲਵਾਇਆ, ਆਪਣੇ ਗੁਰਾਂ ਲਈ ਮੈਂ ਖੂਹਾ ਲਵਾਇਆ, ਸੋਨੇ ਦੀਆਂ ਮੈਂ ਇੱਟਾਂ ਲਵਾਈਆਂ, ਸੋਨੇ ਦੀਆਂ ਮੈਂ ਇੱਟਾਂ ਲਵਾਈਆਂ। ਸਤਨਾਮ ਦਾ ਗਾਰਾ ਗੁਰੂ ਘਰ ਆਉਂਦੇ ਆ, ਚਾਰ ਚੁਫੇਰਾ ਤੱਕਾਂ ਗੁਰੂ ਜੀ ਘਰ ਆਉਂਦੇ ਆ, ਚਾਰ ਚੁਫੇਰਾ ਤੱਕਾਂ ਗੁਰੂ ਘਰ ਆਉਂਦੇ ਆ। ਡੂੰਘੀ ਡੂੰਘੀ ਨਦੀ ਵਿੱਚ ਠੰਡਾ ਠਾਰ ਪਾਣੀ, ਡੂੰਘੀ ਡੂੰਘੀ ਨਦੀ ਵਿੱਚ ਠੰਡਾ ਠਾਰ ਪਾਣੀ, ਉਹਦੇ ਵਿੱਚ ਡੁੱਬਦੀ ਮੈਂ ਜਾਵਾਂ ਨੀ ਸੰਗ ਤੇ, ਉਹਦੇ ਵਿੱਚ ਡੁੱਬਦੀ ਮੈਂ ਜਾਵਾਂ। ਕੋਲ ਖੜ੍ਹੇ ਮੇਰੇ ਮਾਤਾ ਤੇ ਪਿਤਾ ਜੀ, ਕਿਤੇ ਵੀ ਨਾ ਫੜੀ ਮੇਰੀ ਬਾਂਹ ਨੀ ਸੰਗ ਤੇ। ਕੋਲ ਖੜ੍ਹੇ ਬਾਬੇ ਤਾਰਾ ਸਿੰਘ ਹੋਣੀਂ, ਉਹਨਾਂ ਫੜ ਲਈ ਮੇਰੀ ਬਾਂਹ ਨੀ ਸੰਗ ਤੇ, ਉਹਨਾਂ ਫੜ ਲਈ ਮੇਰੀ ਬਾਂਹ। ਡੂੰਘੀ ਡੂੰਘੀ ਨਦੀ ਵਿੱਚ ਡੁੱਬਦੀ ਮੈਂ ਜਾਵਾਂ, ਡੂੰਘੀ ਡੂੰਘੀ ਨਦੀ ਵਿੱਚ ਡੁੱਬਦੀ ਮੈਂ ਜਾਵਾਂ। ਕੋਲ ਖੜ੍ਹੇ ਮੇਰੇ ਧੀਆਂ ਤੇ ਪੁੱਤਰ, ਕੋਲ ਖੜ੍ਹੇ ਮੇਰੇ ਧੀਆਂ ਤੇ ਪੁੱਤਰ, ਕਿਨੇ ਵੀ ਨਾ ਫੜੀ ਮੇਰੀ ਬਾਂਹ, ਨੀ ਸੰਗ ਤੇ ਉਹਦੇ ਵਿੱਚ ਡੁੱਬਦੀ ਮੈਂ ਜਾਵਾਂ। ਕੋਲ ਖੜ੍ਹੇ ਬਾਬੇ ਚਰਨ ਸਿੰਘ ਹੋਣੀਂ, ਉਹਨਾਂ ਫੜ ਲਈ ਮੇਰੀ ਬਾਂਹ, ਨੀ ਉਹਨਾਂ ਫੜ
ਸੰਗ ਤੇ ਲਈ ਮੇਰੀ ਬਾਂਹ।
ਡੂੰਘੀ ਡੂੰਘੀ ਨਦੀ ਵਿੱਚ ਡੁੱਬਦੀ ਮੈਂ ਜਾਵਾਂ।
ਡੂੰਘੀ ਡੂੰਘੀ ਨਦੀ ਵਿੱਚ
ਡੁੱਬਦੀ ਮੈਂ ਜਾਵਾਂ। ਉਹਦੇ ਵਿੱਚ ਠੰਡਾ ਠਾਰ ਪਾਣੀ। ਕੋਲ ਖੜ੍ਹੇ ਮੇਰੇ ਭੈਣ ਤੇ ਭਾਈ, ਕੋਲ ਖੜ੍ਹੇ ਮੇਰੇ ਭੈਣ ਤੇ ਭਾਈ, ਉਹਨਾਂ ਵੀ ਨਾ ਫੜੀ ਮੇਰੀ ਬਾਂਹ, ਨੀ ਸੰਗ ਤੇ ਉਹਨਾਂ ਵੀ ਨਾ
ਫੜੀ ਮੇਰੀ ਬਾਂਹ।
ਕੋਲ ਖੜ੍ਹੇ ਬਾਬੇ ਸੁੱਖਾ ਸਿੰਘ ਹੋਣੀਂ, ਉਹਨਾਂ ਫੜ ਲਈ ਮੇਰੀ ਬਾਂਹ, ਨੀ ਸੰਗ ਤੇ ਉਹਨਾਂ ਫੜ ਲਈ ਮੇਰੀ ਬਾਂਹ।